ਜੇਕਰ ਗੱਲ ਕੀਤੀ ਜਾਵੇ maharaja ranjit singh ਦੀ, ਤਾਂ ਉਹਨਾਂ ਵੱਲੋਂ amritsar ਦੇ ਵਿੱਚ samar palace ਬਣਾਇਆ ਗਿਆ ਸੀ, ਜੋ ਕਿ ਉਹਨਾਂ ਦੇ ਬਹੁਤ ਅਜੀਜ਼ ਸੀ। ਲੇਕਿਨ ਸ਼ਾਇਦ maharaja ranjit singh ਅਗਰ ਇਹ ਤਸਵੀਰਾਂ ਵੇਖਣ ਵੇਖਦੇ ਹੁੰਦੇ ਤੇ ਸ਼ਾਇਦ ਉਹ ਵੀ ਇਸ ਚੀਜ਼ ਨੂੰ ਲੈ ਕੇ ਜ਼ਰੂਰ ਹੈਰਾਨ ਪਰੇਸ਼ਾਨ ਹੁੰਦੇ ਕਿ ਉਹਨਾਂ ਵੱਲੋਂ ਜੋ ਵਿਰਾਸਤਾਂ ਬਣਾਈਆਂ ਗਈਆਂ ਸਨ, ਉਸ ਦੇ ਹਾਲਾਤ ਬਦ ਤੋਂ ਬਦਤਰ ਨੇ। ਸਾਹਮਣੇ ਜਦ ਤਲਾਬ ਬਣਿਆ, ਤਲਾਬ ਸ਼ਾਇਦ ਇਹ ਕਿਸੇ ਸਮੇਂ ਕਿਸੇ ਲੋਕਾਂ ਵਾਸਤੇ ਬਣਾਇਆ ਗਿਆ ਹੋਵੇ, ਸ਼ਾਇਦ ਪਾਣੀ ਸਾਫ਼ ਸੁਥਰਾ ਇਕੱਠਾ ਕਰਨ ਵਾਸਤੇ ਬਣਾਇਆ ਗਿਆ ਹੋਵੇ, ਲੇਕਿਨ ਇਸ ਦੇ ਹਾਲਾਤ ਸਿਰਫ ਮੱਛਰਾਂ ਨੂੰ ਜਿਹੜਾ ਹੈ ਆਰਾਮ ਦੇਣ ਵਾਸਤੇ ਹੈ। ਬਹੁਤ ਸਾਰੇ ਜਾਨਵਰ ਮਰੇ ਪਏ ਨੇ, ਬਹੁਤ ਸਾਰੀਆਂ ਸ਼ਰਾਬ ਦੀਆਂ ਬੋਤਲਾਂ ਇਹਦੇ ਵਿੱਚ ਨਜ਼ਰ ਆ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਜ਼ਰੂਰ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ।
ਇਹਦੇ ਅੰਦਰ ਬਹੁਤ ਸਾਰੀਆਂ ਪੁਰਾਤਨ ਵਿਰਾਸਤਾਂ ਪਈਆਂ ਨੇ ਔਰ ਉਹੀ ਸਿੰਘਾਸਨ ਪਿਆ ਵਾ ਜਿਹੜਾ ਇੰਗਲੈਂਡ ਦੇ ਵਿੱਚ ਆ, ਜਿਹਨੂੰ ਲਿਆਉਣ ਦੀ ਗੱਲ ਕੀਤੀ ਜਾ ਰਹੀ। ਔਰ ਇੱਥੇ ਜਿਹੜੇ ਸਟੈਚੂ ਨੇ ਅੰਦਰ, ਉਹ ਸੇਮ ਹੀ ਉਦਾਂ ਲੱਗਦਾ ਜਿਵੇਂ ਸ਼ੇਰੇ ਪੰਜਾਬ ਬੈਠੇ ਹੁੰਦੇ, ਹਰੀ ਸਿੰਘ ਨਲੂਆ ਜੀ ਔਰ ਰਾਣੀ ਜਿੰਦ ਕੌਰ ਜੀ। ਅੰਦਰ ਸਾਰੀਆਂ ਹੀ ਉਹ ਵਿਰਾਸਤਾਂ ਪਈਆਂ, ਉਹੀ ਕੋਹੇ ਨੂਰ ਦੀ ਕਾਪੀ ਪਈ ਆ। ਇਸੇ samar palace ਦੀ ਗੱਲ ਐਮਪੀ ਗੁਰਜੀਤ ਸਿੰਘ ਔਜਲਾ ਨੇ ਪਾਰਲੀਮੈਂਟ ਵਿੱਚ ਚੁੱਕੀ ਸੀ ਔਰ ਮੀਨਾਕਸ਼ੀ ਲੇਖੀ ਜੀ ਨੇ ਕਿਹਾ ਵੀ ਸੀ ਕਿ ਸਪੈਸ਼ਲ ਪੈਕੇਜ ਦੇਵਾਂਗੇ। ਸਪੈਸ਼ਲ ਪੈਕੇਜ ਪਤਾ ਕੀ ਮਿਲਿਆ? ਜਿੱਥੇ ਆਪਾਂ ਖਲੋਤੇ ਸੈਂਟਰ ਦੇ ਅੰਡਰ ਆਉਂਦਾ। ਇਹ ਸਪੈਸ਼ਲ ਪੈਕੇਜ ਹੈ, ਦੋ ਤਲਾਅ ਨੇ। ਕਿਸੇ ਸਮੇਂ ਇੱਥੇ ਮੱਛੀਆਂ ਹੁੰਦੀਆਂ ਸੀਗੀਆਂ, ਪਰ ਅੱਜ ਇੱਥੇ ਸ਼ਰਾਬ ਦੀਆਂ ਬੋਤਲਾਂ, ਡੇਂਗੂ ਔਰ ਕਾਲਾ ਜਿਹੜਾ ਇਹ ਸਾਰਾ ਹੀ ਪਾਣੀ ਹੋ ਗਿਆ। ਇੰਨੀ gandgi, ਇੰਨੀ gandgi. ਜੇ ਕਿਸੇ ਨੇ ਬਿਮਾਰ ਹੋਣਾ ਵਾ ਨਾ, ਉਹ ਜ਼ਰੂਰ ਇੱਥੇ ਆਵੇ। ਇੱਥੇ ਪਰਚੀ ਲੱਗਦੀ ਦਸ ਰੁਪਏ, ਅੰਦਰ ਵੇਖਣ ਆਉਂਦੇ ਦੂਰੋਂ ਦੂਰੋਂ ਲੋਕ ਉਹ ਵਿਰਾਸਤਾਂ ਨੂੰ। ਪਰ ਇਹ ਪੂਰੇ ਵਰਲਡ ਦੇ ਵਿੱਚ ਕੀ ਮੈਸੇਜ ਆ ਰਿਹਾ? ਇੰਨੇ ਬੁਰੇ ਹਾਲਾਤ ਨੇ, ਆਸ਼ਕਾਂ ਦਾ ਅੱਡਾ ਬਣ ਗਿਆ, ਨਸ਼ੇੜੀਆਂ ਦਾ ਅੱਡਾ ਬਣ ਗਿਆ। ਇੱਥੇ ਆਲੇ ਦੁਆਲੇ ਤੁਹਾਨੂੰ ਨਸ਼ੇੜੀ ਨਜ਼ਰ ਆਉਣਗੇ, ਆਸ਼ਕ ਨਜ਼ਰ ਆਉਣਗੇ। ਬਹੁਤ ਬੁਰੇ ਹਾਲਾਤ ਆ। ਇੱਥੇ ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਆ, ਤੁਸੀਂ ਉਹਨਾਂ ਦੇ ਘਰਾਂ ਦੀਆਂ ਸਫਾਈਆਂ ਵੇਖ ਲਿਓ ਕਿੱਦਾਂ ਦੀਆਂ ਹੋਣਗੀਆਂ, ਇੰਨੀ ਕਿਤੇ ਮੱਖੀ ਨਹੀਂ ਤੁਹਾਨੂੰ ਨਜ਼ਰ ਆਊ। ਤੇ ਇਹ ਸ਼ੇਰੇ ਪੰਜਾਬ maharaja ranjit singh ਜੋ ਸਿੱਖ ਕੌਮ ਦਾ ਮਹਾਨ ਜਰਨੈਲ ਆ, ਤੇ ਉਹਦੀ ਯਾਦਗਾਰ ਤੇ ਉਹਦਾ ਘਰ ਹੋਵੇ ਤੇ ਐਦਾਂ ਦੇ ਹਾਲਾਤ ਹੋਣ, ਲੱਖ ਲਾਹਨਤ ਆ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ। ਇਹਨਾਂ ਦੇ ਖਿਲਾਫ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਮੈਂਬਰ ਪਾਰਲੀਮੈਂਟ ਉਹਨਾਂ ਦਾ ਹੱਕ ਬਣਦਾ ਸੀਗਾ ਆਵਾਜ਼ ਚੁੱਕਣੀ।
ਮੈਂ ਕਿਹਾ ਜੀ,
ਸੋਨੂ ਜੀ, ਠੀਕ ਆ, ਪਾਰਲੀਮੈਂਟ 'ਚ ਆਵਾਜ਼ ਚੁੱਕਤੀ, ਠੀਕ ਆ, ਮੈਂ ਮੰਨਦਾ, ਲੇਕਿਨ ਕਮ ਸੇ ਕਮ ਜੇ ਆਪਾਂ ਗ੍ਰਾਂਟ ਦੇ ਕੇ ਇਹਨੂੰ ਠੀਕ ਕਰਵਾ ਸਕਦੇ ਹਾਂ, ਜੇ ਕਿੰਨੇ ਕੁ ਦਾ ਕੰਮ ਹੋਏਗਾ, ਲੱਖ ਨਹੀਂ, ਦੋ ਲੱਖ, ਪੰਜ ਲੱਖ ਦਾ ਕੰਮ ਹੋਏਗਾ, ਉਹਨਾਂ ਵਾਸਤੇ ਤਾਂ ਕੁਝ ਵੀ ਨਹੀਂ ਸੀਗਾ ਇਹ।
ਮੈਂ ਕਿਹਾ ਜੀ ਤੁਸੀਂ ਜਿੰਨੇ ਕਹੋਗੇ ਪੈਸੇ ਮੈਂ ਦਵਾ ਦੂੰਗਾ, ਪਰ ਇਹਨਾਂ ਨੇ ਫਿਰ ਵੀ ਨਹੀਂ ਲਾਉਣੇ। ਦੋ ਸਾਲ ਹੋ ਗਏ ਕਾਰਪੋਰੇਸ਼ਨ 'ਚ ਇਲੈਕਸ਼ਨਾਂ ਨਹੀਂ ਹੋਈਆਂ। ਮੁੱਖ ਮੰਤਰੀ ਸਾਹਿਬ ਨੂੰ ਪਤਾ ਹੀ ਨਹੀਂ, ਕੋਈ ਲੈਣਾ ਦੇਣਾ ਹੀ ਨਹੀਂ ਕਿਸੇ ਨਾਲ। ਇਸ ਕਰਕੇ ਨਾ ਹੀ ਸੈਂਟਰ ਸਰਕਾਰ ਨੂੰ ਕਿਸੇ ਨਾਲ ਲੈਣਾ ਦੇਣਾ। ਗੱਲਾਂ ਅਸੀਂ ਜ਼ਰੂਰ ਕਰਦੇ ਹਾਂ ਮਗਰ ਸ਼ੇਰੇ ਪੰਜਾਬ ਦੀਆਂ ਫੋਟੋਆਂ ਲਾ ਕੇ।
Punjab ਦੇ ਰਾਜ ਦੀ ਗੱਲ ਕੀਤੀ ਜਾਵੇ ਤੇ maharaja ranjit singh ਦੇ ਰਾਜ ਨੂੰ ਹਰ ਇੱਕ ਵਿਅਕਤੀ ਅੱਜ ਵੀ ਯਾਦ ਕਰਦਾ ਹੈ। ਜੇਕਰ ਗੱਲ ਕੀਤੀ ਜਾਵੇ maharaja ranjit singh ਦੀ, ਤਾਂ ਉਹਨਾਂ ਵੱਲੋਂ amritsar ਦੇ ਵਿੱਚ samar palace ਬਣਾਇਆ ਗਿਆ ਸੀ, ਜੋ ਕਿ ਉਹਨਾਂ ਦੇ ਬਹੁਤ ਅਜੀਜ਼ ਸੀ। ਲੇਕਿਨ ਸ਼ਾਇਦ maharaja ranjit singh ਅਗਰ ਇਹ ਤਸਵੀਰਾਂ ਵੇਖਣ ਵੇਖਦੇ ਹੁੰਦੇ ਤੇ ਸ਼ਾਇਦ ਉਹ ਵੀ ਇਸ ਚੀਜ਼ ਨੂੰ ਲੈ ਕੇ ਜ਼ਰੂਰ ਹੈਰਾਨ ਪਰੇਸ਼ਾਨ ਹੁੰਦੇ ਕਿ ਉਹਨਾਂ ਵੱਲੋਂ ਜੋ ਵਿਰਾਸਤਾਂ ਬਣਾਈਆਂ ਗਈਆਂ ਸਨ, ਉਸ ਦੇ ਹਾਲਾਤ ਬਦ ਤੋਂ ਬਦਤਰ ਨੇ। amritsar ਦੇ ਕੰਪਨੀ ਬਾਗ ਦੇ ਵਿੱਚ ਮੌਜੂਦ ਹੈ, ਜਿੱਥੇ ਕਿ maharaja ranjit singh ਦਾ samar palace ਹੈ, ਲੇਕਿਨ ਉਸ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਵਾਂਗੇ ਅਤੇ ਪ੍ਰਸ਼ਾਸਨ ਨੂੰ ਵੀ ਜ਼ਰੂਰ ਇਸ ਬਾਰੇ ਪੁੱਛਿਆ ਜਾਊਗਾ ਕਿ ਇਸ ਦੇ ਹਾਲਾਤ ਦੇ ਜ਼ਿੰਮੇਵਾਰ ਕੌਣ ਨੇ। ਤੁਹਾਨੂੰ ਇਹ samar palace ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਬਹੁਤ ਕਰੀਬੀ ਅਤੇ ਬਹੁਤ ਅਜੀਜ਼ ਸੀਗਾ maharaja ranjit singh ਨੂੰ, ਔਰ ਇਸ ਦੇ ਲਾਗੇ ਛਾਗੇ ਜਿੰਨੀਆਂ ਵੀ ਵਿਰਾਸਤਾਂ ਸਨ, ਉਹ maharaja ranjit singh ਵੱਲੋਂ ਆਪ ਖੁਦ ਤਿਆਰ ਕਰਵਾਈਆਂ ਗਈਆਂ ਸਨ, ਤਾਂ ਜੋ ਕਿ ਉਹ ਜ਼ਿੰਦਗੀ ਭਰ ਲੋਕਾਂ ਲਈ ਇੱਕ ਮਿਸਾਲ ਬਣ ਕੇ ਰਹਿ ਸਕੇ। ਜੇਕਰ ਗੱਲ ਕੀਤੀ ਜਾਵੇ ਇਸ samar palace ਦੀ, ਤੁਸੀਂ ਉਸ ਦੇ ਸਾਹਮਣੇ ਜਾਂ ਤਲਾਬ ਬਣਿਆ, ਤਲਾਬ ਸ਼ਾਇਦ ਇਹ ਕਿਸੇ ਸਮੇਂ ਕਿਸੇ ਲੋਕਾਂ ਵਾਸਤੇ ਬਣਾਇਆ ਗਿਆ ਹੋਵੇ, ਸ਼ਾਇਦ ਪਾਣੀ ਸਾਫ਼ ਸੁਥਰਾ ਇਕੱਠਾ ਕਰਨ ਵਾਸਤੇ ਬਣਾਇਆ ਗਿਆ ਹੋਵੇ, ਲੇਕਿਨ ਇਸ ਦੇ ਹਾਲਾਤ ਸਿਰਫ ਮੱਛਰਾਂ ਨੂੰ ਜਿਹੜਾ ਹੈ ਆਰਾਮ ਦੇਣ ਵਾਸਤੇ ਹੈ। ਬਹੁਤ ਸਾਰੇ ਜਾਨਵਰ ਮਰੇ ਪਏ ਨੇ, ਬਹੁਤ ਸਾਰੀਆਂ ਸ਼ਰਾਬ ਦੀਆਂ ਬੋਤਲਾਂ ਇਹਦੇ ਵਿੱਚ ਨਜ਼ਰ ਆ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਅਧਿਕਾਰੀ ਜਿਹੜੇ ਨੇ ਉਹ ਜ਼ਰੂਰ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ। ਅਕਸਰ ਹੀ ਜਦੋਂ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਸੋਨੂ ਜੰਡਿਆਲਾ, ਜੋ ਕਿ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੋ ਨੇ, ਉਹ ਹਮੇਸ਼ਾ ਹੀ ਆਵਾਜ਼ ਚੁੱਕਦੇ ਨੇ ਅਤੇ ਖਾਸ ਤੌਰ ਤੇ maharaja ranjit singh ਦੀਆਂ ਜਿੰਨੀਆਂ ਵਿਰਾਸਤਾਂ ਨੇ ਉਸ ਨੂੰ ਸਹੀ ਕਰਨ ਵਾਸਤੇ ਅਤੇ ਪ੍ਰਸ਼ਾਸਨ ਅਧਿਕਾਰੀਆਂ ਤੱਕ ਇਹ ਆਵਾਜ਼ ਪਹੁੰਚਾਉਣ ਤੱਕ ਸੋਨੂ ਜੰਡਿਆਲਾ ਹਮੇਸ਼ਾ ਹੀ ਆਵਾਜ਼ ਚੁੱਕਦੇ ਰਹਿੰਦੇ ਨੇ। ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਜੇਕਰ ਮੇਰੀ ਸ਼ੁਰੂਆਤ ਤੁਸੀਂ ਸੁਣੀ ਹੋਵੇ ਤੇ ਮੈਂ ਕਿਹਾ ਕਿ maharaja ranjit singh ਵਾਸਤੇ ਬਹੁਤ ਪਿਆਰਾ ਸੀਗਾ ਇਹ samar palace, ਬਹੁਤ ਸੋਹਣੀਆਂ ਤਸਵੀਰਾਂ ਐਸੀਆਂ ਦੇਖਣ ਨੂੰ ਵੀ ਮਿਲਦੀਆਂ ਨੇ ਹਿਸਟਰੀ ਦੇ ਵਿੱਚ, ਲੇਕਿਨ ਜਿਹੜੀਆਂ ਹੁਣ ਤਸਵੀਰਾਂ ਨੇ, ਕੀ ਲੱਗਦਾ ਨਹੀਂ ਇਹ ਵੀ ਹਿਸਟਰੀ ਬਣਾ ਰਹੀਆਂ ਨੇ?
ਬਿਲਕੁਲ ਹਿਸਟਰੀ ਬਣਾ ਰਹੀਆਂ ਨੇ ਔਰ ਬਹੁਤ ਚੰਗੀ ਗੱਲ ਹੈ ਕਿ ਤੁਹਾਡਾ ਚੈਨਲ ਜਿਹੜਾ ਇਹੋ ਜਿਹੀਆਂ ਵਿਰਾਸਤਾਂ ਤੱਕ ਪਹੁੰਚ ਤੇ ਕਰਦਾ। ਬਹੁਤ ਸਾਰੀਆਂ ਫਜ਼ੂਲ ਖਬਰਾਂ ਨੇ, ਉਹਨਾਂ ਤੇ ਧਿਆਨ ਘੱਟ ਦੇ ਕੇ ਅੱਜ ਵਿਰਾਸਤਾਂ ਦੀ ਗੱਲ ਜਾਂ ਸ਼ੇਰੇ ਪੰਜਾਬ ਦੇ ਰਾਜ ਦੀ ਗੱਲ ਤੁਹਾਡਾ ਚੈਨਲ ਕਰਦਾ, ਤੇ ਮੈਂ ਭਾਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੈਂ ਨਹੀਂ, ਸਿੱਖ ਕੌਮ ਪੂਰੀ ਤੁਹਾਡੀ ਰਿਣੀ ਆ, ਕਿਉਂਕਿ ਇਹ ਵਿਰਾਸਤ ਜਿਹੜੀ ਹੈ ਇਹ ਉਹੀ samar palace ਆ ਸ਼ੇਰੇ ਪੰਜਾਬ maharaja ranjit singh ਦਾ, ਜੋ ਬਹੁਤ ਪ੍ਰਿਯ ਸੀ ਉਹਨਾਂ ਨੂੰ। ਇਹਦੇ ਅੰਦਰ ਬਹੁਤ ਸਾਰੀਆਂ ਪੁਰਾਤਨ ਵਿਰਾਸਤਾਂ ਪਈਆਂ ਨੇ ਔਰ ਉਹੀ ਸਿੰਘਾਸਨ ਪਿਆ ਵਾ ਜਿਹੜਾ ਇੰਗਲੈਂਡ ਦੇ ਵਿੱਚ ਹੈ, ਜਿਹਨੂੰ ਲਿਆਉਣ ਦੀ ਗੱਲ ਕੀਤੀ ਜਾ ਰਹੀ। ਔਰ ਇੱਥੇ ਜਿਹੜੇ ਸਟੈਚੂ ਨੇ ਅੰਦਰ, ਉਹ ਸੇਮ ਹੀ ਉੱਦਾਂ ਲੱਗਦਾ ਜਿਵੇਂ ਸ਼ੇਰੇ ਪੰਜਾਬ ਬੈਠੇ ਹੁੰਦੇ, ਹਰੀ ਸਿੰਘ ਨਲੂਆ ਜੀ ਔਰ ਰਾਣੀ ਜਿੰਦ ਕੌਰ ਜੀ। ਅੰਦਰ ਸਾਰੀਆਂ ਹੀ ਉਹ ਵਿਰਾਸਤਾਂ ਪਈਆਂ, ਉਹੀ ਕੋਹੇ ਨੂਰ ਦੀ ਕਾਪੀ ਪਈ ਆ ਔਰ ਉਹ ਵੀ ਆਪਾਂ ਕਿਸੇ ਵੇਲੇ ਤੁਹਾਨੂੰ ਜਿਸ ਦਿਨ ਵਿਖਾਵਾਂਗੇ। ਪਰ ਹਾਲਾਤ ਜੇ ਆਪਾਂ ਬਾਹਰ ਦੀ ਗੱਲ ਕਰੀਏ ਨਾ, ਇੰਨਾ ਦੁੱਖ ਲੱਗਦਾ ਹੈ, ਇੰਨਾ ਦੁੱਖ ਲੱਗਦਾ ਹੈ ਕਿ guru nagri ਸ਼੍ਰੀ amritsar ਸਾਹਿਬ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਵਸਾਈ ਨਗਰੀ, ਔਰ ਇਹ ਸਮਾਰਟ ਸਿਟੀ ਆ। ਇਸੇ samar palace ਦੀ ਗੱਲ ਐਮਪੀ ਗੁਰਜੀਤ ਸਿੰਘ ਔਜਲਾ ਨੇ ਪਾਰਲੀਮੈਂਟ ਵਿੱਚ ਚੁੱਕੀ ਸੀ ਔਰ ਮੀਨਾਕਸ਼ੀ ਲੇਖੀ ਜੀ ਨੇ ਕਿਹਾ ਵੀ ਸੀ ਵੀ ਸਪੈਸ਼ਲ ਪੈਕੇਜ ਦਵਾਂਗੇ। ਸਪੈਸ਼ਲ ਪੈਕੇਜ ਪਤਾ ਕੀ ਮਿਲਿਆ? ਜਿੱਥੇ ਆਪਾਂ ਖਲੋਤੇ ਸੈਂਟਰ ਦੇ ਅੰਡਰ ਆਉਂਦਾ। ਇਹ ਸਪੈਸ਼ਲ ਪੈਕੇਜ ਹੈ, ਦੋ ਤਲਾਅ ਨੇ। ਕਿਸੇ ਸਮੇਂ ਇੱਥੇ ਮੱਛੀਆਂ ਹੁੰਦੀਆਂ ਸੀਗੀਆਂ, ਪਰ ਅੱਜ ਇੱਥੇ ਸ਼ਰਾਬ ਦੀਆਂ ਬੋਤਲਾਂ, ਡੇਂਗੂ ਔਰ ਕਾਲਾ ਜਿਹੜਾ ਇਹ ਸਾਰਾ ਹੀ ਪਾਣੀ ਹੋ ਗਿਆ। ਇੰਨੀ gandgi, ਇੰਨੀ gandgi. ਮੈਨੂੰ ਇੰਨੀ ਆਸ ਜ਼ਰੂਰ ਆ ਵੀ ਜਦੋਂ ਕਿਤੇ ਖਬਰ ਤੁਹਾਡੇ ਚੈਨਲ ਤੇ ਚੱਲਣੀ ਆ ਨਾ, ਇਹਦੀ ਸਫਾਈ ਵੀ ਦੋ ਚਾਰ ਦਿਨ ਦੇ ਬਾਅਦ ਇਦਾਂ ਹੀ ਤੁਸੀਂ ਖਬਰ ਜ਼ਰੂਰ ਚਲਾਇਓ ਇਹ ਸਫਾਈ ਦੀ ਵੀ, ਕਿਉਂਕਿ ਪਿੱਛੇ ਜੇ ਇੱਥੇ ਤੁਹਾਡੇ ਚੈਨਲ ਤੇ ਇੱਕ ਖਬਰ ਚਲਾਈ ਸੀ, ਪੰਜਾਬੀ ਭਾਸ਼ਾ ਗਾਇਬ ਸੀਗੀ, ਔਰ ਉਹ ਮੈਂ ਜਦੋਂ ਐਮਪੀ ਸਾਹਿਬ ਦੇ ਧਿਆਨ ਚ ਲਿਆਇਆ ਸੀ ਕਿ ਪੰਜਾਬੀ ਭਾਸ਼ਾ ਦਾ ਬੋਰਡ ਲੱਗ ਗਿਆ ਸੀ। ਤੁਹਾਡਾ ਧੰਨਵਾਦ ਉਸ ਗੱਲ ਲਈ ਮੈਂ ਕਰਦਾ। ਪਰ ਅੱਜ ਇੱਥੋਂ ਦੇ ਹਾਲਾਤ ਤੁਸੀਂ ਦੇਖ ਲਏ। ਜੇ ਕਿਸੇ ਨੇ ਬਿਮਾਰ ਹੋਣਾ ਵਾ ਨਾ, ਉਹ ਜ਼ਰੂਰ ਇੱਥੇ ਆਵੇ। ਇੱਥੇ ਪਰਚੀ ਲੱਗਦੀ ਦਸ ਰੁਪਏ, ਅੰਦਰ ਵੇਖਣ ਆਉਂਦੇ ਦੂਰੋਂ ਦੂਰੋਂ ਲੋਕ ਉਹ ਵਿਰਾਸਤਾਂ ਨੂੰ। ਪਰ ਇਹ ਪੂਰੇ ਵਰਲਡ ਦੇ ਵਿੱਚ ਕੀ ਮੈਸੇਜ ਆ ਰਿਹਾ?
ਤੁਸੀਂ ਕੋਹੀਨੂਰ ਹੀਰੇ ਦੀ ਗੱਲ ਕੀਤੀ, ਅੰਦਰ ਪੁਰਾਤਨ ਚੀਜ਼ਾਂ ਦੀ ਗੱਲ ਕੀਤੀ, ਕਰੋੜਾਂ ਰੁਪਏ ਦੇ ਲਾਗਤ ਨਾਲ ਉਹ ਚੀਜ਼ਾਂ ਬਣਵਾਈਆਂ ਗਈਆਂ। ਕੀ ਲੱਗਦਾ ਹੈ ਕਿ ਇਸ ਨੂੰ ਸਾਫ਼ ਸਫਾਈ ਕਰਾ ਲੈਂਦੇ, ਕਿ ਜਿਹੜਾ ਕੋਹੀਨੂਰ ਹੀਰੇ ਦੇ ਵਰਗਾ ਇਹਨੂੰ ਥੋੜਾ ਜਿਹਾ ਬਣਾ ਲੈਂਦੇ ਕਿ ਥੋੜਾ ਚੰਗਾ ਲੱਗਦਾ, ਲੋਕ ਆਉਂਦੇ, ਸੈਲਾਨੀ ਆਉਂਦੇ, ਕੁਛ ਨਾ ਕੁਛ ਅਲੱਗ ਆਪਣਾ ਐਗਜ਼ਾਮਪਲ ਸੈੱਟ ਕਰਕੇ ਲੈ ਕੇ ਜਾਂਦੇ, ਲੋਕ ਕਹਿੰਦੇ ਨਹੀਂ ਵਾਕਈ maharaja ranjit singh ਦੇ samar palace 'ਚ ਪਹੁੰਚੇ ਹੋਏ ਹਾਂ ਅਸੀਂ?
ਬਿਲਕੁਲ ਚਾਹੀਦਾ ਸੀਗਾ। ਇੱਥੇ ਤੇ ਪਹਿਲਾਂ ਮੁਲਾਜ਼ਮ ਹੁੰਦੇ ਸੀਗੇ, ਹੁਣ ਇੱਥੇ ਪੰਜ ਪੰਜ ਫੁੱਟ ਜਿਹੜੇ ਆ ਘਾਹ ਹੋ ਗਿਆ ਆਲੇ ਦੁਆਲੇ, ਔਰ ਇੰਨੇ ਬੁਰੇ ਹਾਲਾਤ ਨੇ। ਇਹਦੇ ਵਿੱਚ ਬਹੁਤ ਸਾਰੇ ਜ਼ਹਿਰੀਲੇ ਜਾਨਵਰ ਨੇ ਔਰ gandgi ਜਿਹੜੀ ਜਿੰਨੀ ਵੀ ਆ, ਲੋਕੀ ਕਿਸੇ ਵੇਲੇ gandgi ਦੇ ਲਿਫਾਫੇ ਸੁੱਟ ਜਾਂਦੇ ਆ। ਇੰਨੇ ਬੁਰੇ ਹਾਲਾਤ ਨੇ, ਆਸ਼ਕਾਂ ਦਾ ਅੱਡਾ ਬਣ ਗਿਆ, ਨਸ਼ੇੜੀਆਂ ਦਾ ਅੱਡਾ ਬਣ ਗਿਆ। ਇੱਥੇ ਆਲੇ ਦੁਆਲੇ ਤੁਹਾਨੂੰ ਨਸ਼ੇੜੀ ਨਜ਼ਰ ਆਉਣਗੇ, ਆਸ਼ਕ ਨਜ਼ਰ ਆਉਣਗੇ। ਬਹੁਤ ਬੁਰੇ ਹਾਲਾਤ ਆ। ਪਰ ਹੁਣ ਜੇ ਪ੍ਰਸ਼ਾਸਨ ਨੇ ਦੋ ਤਿੰਨ ਦਿਨ ਦੇ ਵਿੱਚ ਇੱਥੇ ਨਾ ਸਫਾਈ ਕਰਾਈ ਤੇ ਫਿਰ ਅਸੀਂ ਆਪਣੇ ਕੋਲੋਂ ਕਰਾਵਾਂਗੇ। ਪਰ ਗੱਲ ਇਹ ਆ ਵੀ ਸਾਡਾ ਜਿੱਥੇ ਫਰਜ਼ ਬਣਦਾ ਵਾ ਇਹ ਵਿਰਾਸਤਾਂ ਨੂੰ ਸਾਂਭਣ ਦਾ, ਅਸੀਂ ਆਪਣੇ ਘਰਾਂ ਨੂੰ ਸਾਫ਼ ਸੁਥਰਾ ਬਹੁਤ ਰੱਖਦੇ। ਇੱਥੇ ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਆ, ਤੁਸੀਂ ਉਹਨਾਂ ਦੇ ਘਰਾਂ ਦੀਆਂ ਸਫਾਈਆਂ ਵੇਖ ਲਿਓ ਕਿੱਦਾਂ ਦੀਆਂ ਹੋਣਗੀਆਂ, ਇੰਨੀ ਕਿਤੇ ਮੱਖੀ ਨਹੀਂ ਤੁਹਾਨੂੰ ਨਜ਼ਰ ਆਊ। ਤੇ ਇਹ ਸ਼ੇਰੇ ਪੰਜਾਬ maharaja ranjit singh ਜੋ ਸਿੱਖ ਕੌਮ ਦਾ ਮਹਾਨ ਜਰਨੈਲ ਆ, ਤੇ ਉਹਦੀ ਯਾਦਗਾਰ ਤੇ ਉਹਦਾ ਘਰ ਹੋਵੇ ਤੇ ਐਦਾਂ ਦੇ ਹਾਲਾਤ ਹੋਣ, ਲੱਖ ਲਾਹਨਤ ਆ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ। ਇਹਨਾਂ ਦੇ ਖਿਲਾਫ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤੁਸੀਂ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ, ਮੈਂਬਰ ਪਾਰਲੀਮੈਂਟ ਨੂੰ ਤੀਸਰਾ ਟਨਿਓਰ ਹੋ ਗਿਆ, ਕੀ ਲੱਗਦਾ ਕਿ ਨਹੀਂ ਉਹ ਵੀ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ, ਉਹ ਆ ਕੇ ਸਫਾਈ ਕਰਾ ਸਕਦੇ? ਮੈਂਬਰ ਪਾਰਲੀਮੈਂਟ ਉਹਨਾਂ ਦਾ ਹੱਕ ਬਣਦਾ ਸੀਗਾ।
ਮੈਂ ਕਿਹਾ ਜੀ,
ਆਵਾਜ਼ ਚੁੱਕਣੀ ਸੋਨੂ ਜੀ ਠੀਕ ਹੈ, ਪਾਰਲੀਮੈਂਟ 'ਚ ਆਵਾਜ਼ ਚੁੱਕਤੀ ਠੀਕ ਹੈ, ਮੈਂ ਮੰਨਦਾ, ਲੇਕਿਨ ਕਮ ਸੇ ਕਮ ਜੇ ਆਪਾਂ ਗ੍ਰਾਂਟ ਦੇ ਕੇ ਇਹਨੂੰ ਠੀਕ ਕਰਵਾ ਸਕਦੇ ਹਾਂ, ਜੇ ਕਿੰਨੇ ਕੁ ਦਾ ਕੰਮ ਹੋਏਗਾ, ਲੱਖ ਨਹੀਂ, ਦੋ ਲੱਖ, ਪੰਜ ਲੱਖ ਦਾ ਕੰਮ ਹੋਏਗਾ, ਉਹਨਾਂ ਵਾਸਤੇ ਤਾਂ ਕੁਝ ਵੀ ਨਹੀਂ ਸੀਗਾ ਇਹ ਕਿਸੇ ਨੇ ਕਿਹਾ।
ਮੈਂ ਕਿਹਾ ਜੀ ਤੁਸੀਂ ਜਿੰਨੇ ਕਹੋਗੇ ਪੈਸੇ ਮੈਂ ਦਵਾ ਦੂੰਗਾ, ਪਰ ਇਹਨਾਂ ਨੇ ਫਿਰ ਵੀ ਨਹੀਂ ਲਾਉਣੇ। ਗ੍ਰੀਨ ਬੈਲਟ ਦੇ ਲਈ ਔਜਲਾ ਸਾਹਿਬ ਨੇ ਪੈਸੇ ਦਵਾਏ ਆ, ਨਹਿਰ ਸਾਫ਼ ਕਰਾਉਣ ਲਈ ਦਵਾਏ ਆ, ਹਰ ਜਗ੍ਹਾ ਉਹ ਤੇ ਕਿਤੇ ਭੱਜਦਾ ਹੀ ਨਹੀਂ। ਹੁਣ ਵੀ ਆ ਸਫਾਈ ਦੀ ਤੁਹਾਡੀ ਜਦੋਂ ਖਬਰ ਚੱਲੂਗੀ ਨਾ, ਤੁਸੀਂ ਦੇਖਿਓ ਜਦੋਂ ਉਹਨਾਂ ਤੱਕ ਪਹੁੰਚੂਗੀ, ਉਹ ਜਦੋਂ ਇਹਨਾਂ ਨੂੰ ਕਹਿੰਦੇ ਆ ਜਾਂ ਇੱਥੇ ਚੱਕਰ ਲਾਉਂਦੇ ਆ ਨਾ, ਸਫਾਈ ਕਰ ਜਾਂਦੇ ਆ, ਬਾਅਦ ਵਿੱਚ ਫੇਰ ਉਹੀ ਹਾਲਾਤ ਹੋ ਜਾਂਦੇ। ਕੰਮ ਜਿਹੜੇ ਇੱਕ ਐਮਪੀ ਦੇ ਨਹੀਂ ਆ, ਇਹ ਕੰਮ ਇਹਨਾਂ ਦੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਆ। ਪਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਯਾਰ ਤੁਸੀਂ ਤਨਖਾਹਾਂ ਲੈਂਦੇ ਜੇ ਤੇ ਇਸ ਰਾਜ ਦੀ ਗੱਲ ਜਿਹੜੀ ਪੂਰੇ ਵਰਲਡ ਵਿੱਚ ਚੱਲਦੀ ਹੋਵੇ ਤੇ ਦੂਜੇ ਦੇਸ਼ ਵੀ ਦੱਸਦੇ ਹੁਣ ਵੀ ਸ਼ੇਰੇ ਪੰਜਾਬ maharaja ranjit singh ਦੇ ਰਾਜ ਵਰਗਾ ਕੋਈ ਰਾਜ ਨਹੀਂ ਹੈਗਾ। ਜਦੋਂ ਗੋਰੇ ਆਉਂਦੇ ਨੇ ਇੱਥੇ, ਫੋਰਨ ਤੋਂ ਬਹੁਤ ਸਾਰੇ ਗੋਰੇ ਆਉਂਦੇ ਆ, ਉਹ ਜਦੋਂ ਘੁੰਮਣ ਇੱਥੇ ਆਉਂਦੇ ਤੇ ਆਲੇ ਦੁਆਲੇ ਆ ਸਾਡਾ ਕੀ ਪ੍ਰਭਾਵ ਪੈਂਦਾ ਹੋਊਗਾ। ਆਹ ਸਾਡੇ guru nagri ਦੀਆਂ ਤਸਵੀਰਾਂ ਜਿਹੜੀਆਂ ਵਾ, ਇੰਨੇ ਮਾੜੇ ਹਾਲਾਤ ਆ, ਇੰਨੇ ਮਾੜੇ ਹਾਲਾਤ ਆ ਕਿ ਦਰਬਾਰ ਸਾਹਿਬ ਨੂੰ ਜਿਹੜੇ ਰਸਤੇ ਜਾਂਦੇ ਆ, ਤੁਸੀਂ ਕਿਸੇ ਵੇਲੇ ਮੇਰੇ ਨਾਲ ਚੱਲਿਓ, ਚਾਰ ਦਰਵਾਜ਼ੇ ਚਾਰੇ ਬੰਨਿਓ ਤੁਹਾਨੂੰ ਲੈ ਜਾਊਂਗਾ ਮੈਂ, ਤੁਹਾਨੂੰ gandgi ਦੇ ਢੇਰ ਰਸਤਿਆਂ 'ਚ ਮਿਲਣਗੇ। ਆਹ ਤੇ ਹਾਲਾਤ ਕਰਤੇ ਦੋ ਸਾਲ ਹੋ ਗਏ ਕਾਰਪੋਰੇਸ਼ਨ 'ਚ ਇਲੈਕਸ਼ਨਾਂ ਨਹੀਂ ਹੋਈਆਂ, ਮੁੱਖ ਮੰਤਰੀ ਸਾਹਿਬ ਨੂੰ ਪਤਾ ਹੀ ਨਹੀਂ, ਕੋਈ ਲੈਣਾ ਦੇਣਾ ਹੀ ਨਹੀਂ ਕਿਸੇ ਨਾਲ। ਇਸ ਕਰਕੇ ਨਾ ਹੀ ਸੈਂਟਰ ਸਰਕਾਰ ਨੂੰ ਕਿਸੇ ਨਾਲ ਲੈਣਾ ਦੇਣਾ। ਗੱਲਾਂ ਅਸੀਂ ਜ਼ਰੂਰ ਕਰਦੇ ਹਾਂ ਮਗਰ ਸ਼ੇਰੇ ਪੰਜਾਬ ਦੀਆਂ ਫੋਟੋਆਂ ਲਾ ਕੇ, ਪਰ ਫੋਟੋਆਂ ਤੱਕ ਸੀਮਤ ਨਾ ਰਹੀਏ। ਜਿਨ੍ਹਾਂ ਦੇ ਦਿਲ 'ਚ ਦਰਦ ਆ ਉੱਥੇ ਆ ਜਾਂਦੇ ਆ। ਅਕਸਰ ਹੀ ਤੁਸੀਂ ਦੇਖਿਓ ਤੁਹਾਡੇ ਚੈਨਲ ਤੇ ਦੂਜਿਆਂ ਨੂੰ ਅਲੱਗ ਖਬਰ ਚੱਲਦੀ ਹੁੰਦੀ ਆ, ਦੁਨੀਆ ਨੂੰ ਸਿੱਖ ਦਿੰਦੀ ਆ, ਤੇ ਐਸੀ ਸਿੱਖ ਜਿਹੜੀ ਆ ਸਾਰਿਆਂ ਨੂੰ ਮਿਲਣੀ ਚਾਹੀਦੀ ਆ। ਬਹੁਤ ਸਾਰੇ ਲੋਕ ਤੁਹਾਡੇ ਵੱਲ ਵੇਖ ਕੇ ਅਵੇਅਰ ਹੋ ਜਾਂਦੇ, ਕੁਝ ਸਮਾਜ ਸੇਵੀ ਵੀਰ ਵੀ ਆ ਜਾਂਦੇ ਆ ਜਿਹੜੇ ਆਪਣੇ ਲੈਵਲ ਤੇ ਸੇਵਾ ਕਰ ਜਾਂਦੇ ਆ। ਤੇ ਇਹ ਵੀ ਤੁਸੀਂ ਦੇਖਿਓ, ਉਹ ਤੁਹਾਡੇ ਚੈਨਲ ਤੇ ਚੱਲਣ ਤੋਂ ਬਾਅਦ ਦੋ ਚਾਰ ਦਿਨ ਬਾਅਦ ਤੁਸੀਂ ਖੁਦ ਇੱਥੇ ਆ ਕੇ ਕਰਿਓ, ਮੇਰੇ ਨਾਲ ਪ੍ਰੋਮਿਸ ਕਰਿਓ, ਜੇ ਨਾ ਕਰਾਉਣਗੇ ਮੈਂ ਖੁਦ ਕਰਵਾ ਕੇ ਜਾਊਂਗਾ। ਇੱਥੇ ਆਲੇ ਦੁਆਲੇ ਪੰਜ ਪੰਜ ਫੁੱਟ ਘਾਹ ਉੱਗ ਗਿਆ।
ਲੇਕਿਨ ਲੇਕਿਨ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕੀਤੀ, ਮੁੱਖ ਮੰਤਰੀ ਸਾਹਿਬ ਉਹਨਾਂ ਨੇ ਬਹੁਤ ਸੋਹਣਾ light and sound the programme ਇੱਥੇ ਕਰਤਾ। ਕੀ ਲੱਗਦਾ ਨਹੀਂ ਕਿ ਉਸ ਦੇ ਨਾਲੋਂ ਚੰਗਾ ਇਹਨੂੰ ਸਾਫ਼ ਕਰਵਾ ਲੈਂਦੇ? ਕੀ ਲੱਗਦਾ ਕਿ ਲੋਕਾਂ ਨੂੰ ਸਿਰਫ ਅਸੀਂ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਹਾਂ? ਔਰ maharaja ranjit singh ਦੀ ਫਿਰ ਰਾਜ ਦੀ ਗੱਲ ਕਰਦੇ ਕਿ ਕਿ ਉਹ ਰਾਜ ਲਿਆਵਾਂਗੇ, ਸੋਨੇ ਦੀ ਚਿੜੀ ਕਹਵਾਊਗਾ ਪੰਜਾਬ। ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਹਾਲਾਤ ਵੇਖ ਕੇ ਅਸੀਂ ਆਪ ਸ਼ਰਮਸਾਰ ਹੋ ਰਹੇ ਹਾਂ? ਕੀ ਲੱਗਦਾ ਨਹੀਂ ਲੋਕ ਵੀ ਸ਼ਰਮਸਾਰ ਹੋਣੇ ਚਾਹੀਦੇ ਇਸ ਚੀਜ਼ ਨੂੰ ਲੈ ਕੇ?
ਬਿਲਕੁਲ ਭਾਜੀ, ਇੱਥੇ ਸਾਰੇ ਸ਼ਹਿਰ ਦੇ ਬੜੇ ਬੜੇ ਅਫਸਰ ਜਿਹੜੇ ਆ ਉਹ ਸੈਰ ਕਰਨ ਆਉਂਦੇ ਆ।
ਹੂੰ
ਇਹ ਪ੍ਰਾਪਰਟੀ maharaja ranjit singh ਦੀ ਸਾਰੇ ਵਰਤਦੇ, ਪਰ ਕਦੀ ਉਹਦੇ ਲਈ ਹਾ ਦਾ ਨਾਰਾ ਨਹੀਂ ਮਾਰਿਆ। ਨੁੱਕਰ 'ਚ ਉਹਦਾ ਬੁੱਤ ਲੱਗਾ, ਤੁਹਾਨੂੰ ਵੇਖ ਕੇ ਮਨ ਨੂੰ ਚੀਸਾਂ ਨਿਕਲਣਗੀਆਂ, ਬੁੱਤ ਡਿੱਗਣ ਦੀ ਕਗਾਰ ਤੇ ਆਲੇ ਦੁਆਲੇ ਤਰੇੜਾਂ ਆ ਗਈਆਂ।
ਹੂੰ ਹੂੰ
ਅਸੀਂ ਗੱਲਾਂ ਤੇ ਬੜੀਆਂ ਵੱਡੀਆਂ ਕਰਦੇ, ਸਾਨੂੰ ਰਾਜ ਚਾਹੀਦਾ maharaja ranjit singh ਵਰਗਾ। ਉਹ ਯਾਰ ਤੁਸੀਂ ਉਹਦੀ ਵਿਰਾਸਤ ਤੇ ਸਾਂਭ ਨਹੀਂ ਸਕਦੇ, ਰਾਜ ਤੁਸੀਂ ਕਿੱਥੋਂ ਸਾਂਭ ਲੈਣਾ? ਰਾਜ ਭਾਗ ਕਰਨੇ ਕਿਤੇ ਸੌਖੇ ਆ? ਨਾ ਉਹਦੇ ਵਰਗਾ ਰਾਜ ਆਉਣਾ ਤੇ ਨਾ ਉਹਦੇ ਵਰਗਾ ਕੋਈ ਸੋਚੇ। ਜਿਹੜੀ ਚੀਜ਼ ਚਲੇਗੀ ਉਹ ਕਦੀ ਨਹੀਂ ਹੁੰਦੀ।
ਹੂੰ
ਕਲਪਨਾ ਕਰ ਸਕਦੇ ਜੇ, ਸੁਪਨੇ ਲੈਣ ਦੇ ਕੋਈ ਪੈਸੇ ਨਹੀਂ ਲੱਗਦੇ, ਲਈ ਜਾਓ।
ਹੂੰ
ਜਦੋਂ ਤੁਸੀਂ ਉਹਨਾਂ ਨੂੰ ਕਿਤਾਬਾਂ ਤੱਕ ਰੱਖੋਗੇ ਨਾ, ਕੁਝ ਲੋਕ ਹੁੰਦੇ ਕਿਤਾਬੀ ਕੀੜੇ, Facebook ਵਿਦਵਾਨ ਬਹਿ ਕੇ ਗਿਆਨ ਘੋਟਦੇ ਅੰਦਰ ਕਮਰਿਆਂ ਦੇ, ਕੁਝ ਲੋਕ ਹੁੰਦੇ ਜਿਹੜੇ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰਦੇ।
ਹੂੰ
ਅੱਜ ਜੇ ਗਰਾਊਂਡ ਲੈਵਲ ਤੇ ਕੋਈ ਕੰਮ ਕਰੂਗਾ ਆਣ ਕੇ ਤੇ ਫਿਰ ਹੀ ਅਸੀਂ ਐਸੇ ਰਾਜ ਭਾਗ ਦੀ ਕਲਪਨਾ ਕਰ ਸਕਦੇ, ਨਹੀਂ ਤੇ ਫੋਨ ਤੇ ਬਹਿ ਕੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਤੁਸੀਂ ਰਾਜ ਭਾਗ ਦੀ ਗੱਲ ਕੀਤੀ, ਤੁਹਾਡਾ ਵੀ ਤਾਂ ਰਾਜ ਭਾਗ ਲੰਮਾ ਚਿਰ ਰਿਹਾ, ਸ਼੍ਰੋਮਣੀ ਅਕਾਲੀ ਦਲ ਦਾ, ਭਾਰਤੀ ਜਨਤਾ ਪਾਰਟੀ ਦਾ ਲੰਮਾ ਚਿਰ ਰਾਜ ਭਾਗ ਰਿਹਾ, ਉਦੋਂ ਕਿਉਂ ਨਹੀਂ ਵਿਰਾਸਤਾਂ ਸਾਂਭੀਆਂ ਗਈਆਂ? ਮੈਂ ਤੇ ਸਿਰਫ ਇਹ ਚੀਜ਼ ਪੁੱਛ ਰਿਹਾ ਕਿ ਤੁਸੀਂ ਵੀ ਇੱਕ ਸਿਆਸਤਦਾਨ ਹੋ, ਤੁਸੀਂ ਵੀ ਇੱਕ ਸਮਾਜ ਸੇਵੀ ਹੋ, ਓਬੀਸੀ ਦੇ ਤੁਸੀਂ ਪ੍ਰਧਾਨ ਹੋ, ਕੀ ਲੱਗਦਾ ਨਹੀਂ ਕਿ ਤੁਹਾਡੀ ਟੀਮ ਹੀ ਆ ਕੇ ਇੱਥੇ ਖਬਰ ਕਵਰ ਕਰਾ, ਮਤਲਬ ਕਿ ਜਿਵੇਂ ਅਸੀਂ ਤੁਹਾਨੂੰ ਅਸੀਂ ਤੇ ਅਚਾਨਕ ਹੀ ਆਏ, ਤੁਸੀਂ ਸਾਨੂੰ ਮਿਲ ਪਏ, ਕਿ ਸ਼ਾਇਦ ਤੁਸੀਂ ਵੀ ਵਿਜ਼ਿਟ ਕਰਦੇ ਹੋਗੇ ਕਿ ਸਾਨੂੰ ਕਿਸੇ ਨੇ ਕਿਹਾ ਸੀਗਾ gandgi ਬਹੁਤ ਆ, ਲੇਕਿਨ ਮੈਂ ਕਿਹਾ ਕਿ ਚਲੋ ਤੁਹਾਡੇ ਨਾਲ ਵੀ ਗੱਲਬਾਤ ਕਰ ਲੈਂਦੇ ਕਿਉਂਕਿ ਤੁਸੀਂ ਜਾਣਕਾਰੀ ਰੱਖਦੇ ਹੋ ਇਸ ਚੀਜ਼ ਨੂੰ ਲੈ ਕੇ। ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਵੀ ਸਰਕਾਰਾਂ ਰਹੀਆਂ ਨੇ, ਕਿਤੇ ਨਾ ਕਿਤੇ ਤਾਂ ਨਲਾਇਕੀ ਰਹੀ ਹੈ ਨਾ ਵਿਧਾਇਕ ਦੀ, ਕੀ ਲੱਗਦਾ ਨਹੀਂ ਕਿ ਉਹਨਾਂ ਨੂੰ ਉਹਨਾਂ ਨੂੰ ਪਨਿਸ਼ਮੈਂਟ ਵੀ ਮਿਲਣੀ ਚਾਹੀਦੀ ਨਾ?
ਬਿਲਕੁਲ ਰਹੀ, ਬਿਲਕੁਲ ਨਲਾਇਕੀ ਰਹੀ ਆ, ਉਹਨਾਂ ਨੂੰ ਪਤਾ ਹੀ ਨਹੀਂ ਕਿਸੇ ਨੂੰ ਵੀ। ਮੈਂ ਤੇ ਕਹਿਣ ਡਿਆ ਤੁਹਾਨੂੰ, ਨਾ ਅਕਾਲੀ ਦਲ ਤੇ ਨਾ ਸਾਡਿਆਂ ਨੂੰ ਕਿਸੇ ਨੂੰ ਵੀ ਤੁਸੀਂ ਪੁੱਛ ਲਓ, ਉਹਨਾਂ ਨੂੰ ਇਤਿਹਾਸ ਦੇ ਨਹੀਂ ਪਤਾ।
ਹੂੰ
ਪੁੱਛਿਓ ਕਿਸੇ ਨੂੰ ਵੀ maharaja ranjit singh ਦਾ ਰਾਜ ਕਿੱਥੋਂ ਸ਼ੁਰੂ ਹੁੰਦਾ।
ਹੂੰ
ਮੈਂ ਕਦੋਂ ਕਹਿਣਾ, ਉਹ ਭਾਜੀ ਸਾਡੇ ਲੋਕ ਨਾ ਅੱਖਾਂ ਤਾਂ ਇਹਦਾ ਕਿੱਥੇ ਪਤਾ ਇਹਦੇ ਬਾਰੇ, ਉਹਨਾਂ ਨੂੰ ਪਤਾ ਹੀ ਨਹੀਂ।
ਰਾਜ ਦੀ ਤੇ ਗੱਲ ਹੀ ਛੱਡ ਦਈਏ ਸੋਨੂ ਜੀ, ਇਹਦੀ ਵੇਖ ਲੈਣਾ।
samar palace ਦਾ ਕਈਆਂ ਨੂੰ ਪਤਾ ਹੀ ਨਹੀਂ। ਤੁਸੀਂ ਪੁੱਛੋ ਹਾਂ ਜਾ ਕੇ amritsar ਦੇ, ਮੈਂ ਸਾਰੀਆਂ ਪਾਰਟੀਆਂ ਦੀ ਗੱਲ ਕਰਦਾ, ਕਿਸੇ ਨੂੰ ਪੁੱਛ ਲਿਓ, ਨਹੀਂ ਪਤਾ ਉਹਨਾਂ ਨੂੰ।
ਹਾਂ ਹੂੰ
ਵਿਚਾਰੇ ਕੀ ਕਰਨ, ਕੰਪਨੀ ਬਾਗ ਕਹਿੰਦੇ ਉੱਥੋਂ ਸੈਰ ਕਰਕੇ ਚੌਂਕ ਚੌਕਾਂ 'ਚੋਂ ਘੁੰਮ ਕੇ ਚੱਲ ਜਾਂਦੇ ਆ, ਨਹੀਂ ਪਤਾ ਮੈਨੂੰ।
ਹੂੰ
ਮੈਂ ਕਦੋਂ ਕਹਿਣ ਡਿਆ ਵਾਂ?
ਹੁਣ ਤੁਸੀਂ ਪ੍ਰੋਮਿਸ ਕਰਦੇ ਹੋ ਜੇਕਰ ਕੋਈ ਸਰਕਾਰ ਨਹੀਂ ਕੰਮ ਕਰਾਉਂਦੀ ਤਾਂ ਤੁਸੀਂ ਕਰਵਾਓਗੇ ਇਸ ਜਗ੍ਹਾ ਤੇ ਆ ਕੇ?
ਬਿਲਕੁਲ ਕਰਵਾਉਂਗਾ, ਮੇਰਾ ਫਰਜ਼ ਬਣਦਾ ਵਾ। ਮੈਂ ਇੱਕ ਸਰਕਾਰ ਦਾ ਨੁਮਾਇੰਦਾ ਜਾਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ।
ਮੈਂ ਤੁਹਾਨੂੰ ਇੱਕ ਤਸਵੀਰ ਦਿਖਾ, ਇੱਕ ਮਿੰਟ, ਮੈਂ ਤਸਵੀਰ ਦਿਖਾਉਣਾ ਚਾਹੂੰਗਾ। ਵੇਖੋ, ਗੱਡੀ ਵੀ ਜ਼ਰੂਰ ਲੰਘਦੀ ਪਈ ਹੈ, ਲੇਕਿਨ ਸ਼ਾਇਦ ਇਸ ਜਗ੍ਹਾ ਦੇ ਉੱਤੋਂ ਲੋਕਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਇਹ ਜਿਹੜੀ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ, ਇਹਨਾਂ ਨੂੰ ਸਾਂਭਿਆ ਜਾ ਸਕੇ। ਹਾਲਾਂਕਿ ਅਚਾਨਕ ਅਸੀਂ ਆਏ ਸੀਗੇ ਕਿਉਂਕਿ ਬਹੁਤ ਸਾਰੇ ਲੋਕਾਂ ਨੇ ਸਾਨੂੰ ਦੱਸਿਆ ਕਿ samar palace ਤੇ ਜਾ ਕੇ ਤੁਸੀਂ ਵਿਜ਼ਿਟ ਕਰੋ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੁਹਾਡੇ ਚੈਨਲ ਦੇ ਉੱਤੇ ਜਦੋਂ ਵੀ ਖਬਰ ਚੱਲਦੀ ਹੈ ਤਾਂ ਉਹਦਾ ਅਸਰ ਨਜ਼ਰ ਆਉਂਦਾ। ਅਚਾਨਕ ਹੀ ਸਾਡਾ ਸੋਨੂੰ ਸੋਨੂੰ ਜੀ ਨਾਲ ਤਾਲੁਕਾਤ ਹੋਇਆ। ਅਸੀਂ ਪੁੱਛਿਆ ਕਿ ਤੁਸੀਂ ਵੀ ਇੱਥੇ ਹੋ, ਤੁਹਾਨੂੰ ਇਸ ਬਾਰੇ ਕੋਈ ਜਾਣਕਾਰੀ? ਤਾਂ ਉਹਨਾਂ ਪੂਰੀ ਜਾਣਕਾਰੀ ਦਿੱਤੀ। ਇਹ samar palace ਉਹ samar palace ਹੈ ਜਿਸ ਨੂੰ ਲੈ ਕੇ maharaja ranjit singh ਹਮੇਸ਼ਾ ਹੀ ਗੱਲ ਵੀ ਕਰਦੇ ਰਹੇ ਨੇ ਔਰ ਖਾਸ ਤੌਰ ਤੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਇਸ ਨੂੰ ਲੈ ਕੇ ਜਿਹੜਾ ਹੈ ਉਹ ਜ਼ਰੂਰ।
ਕੋਈ ਗਾੜੀ ਰਸਤਾ ਨਹੀਂ ਹੈਗਾ, ਫੇਰ ਵਾਪਸ ਆ ਗਏ।
ਤੁਸੀਂ ਆਹ ਦੇਖੋ ਕਿ ਉਹ ਰਸਤਾ ਨਹੀਂ ਉਹਨਾਂ ਨੂੰ ਲੱਭਾ ਤੇ ਇਹ ਗੱਡੀ ਵਾਪਸ ਫਿਰ ਉਸੇ ਰਸਤੇ ਦੇ ਵਿੱਚੋਂ ਵਾਪਸ ਆ ਰਹੀ, ਕਿਉਂਕਿ ਅਕਸਰ ਲੋਕ ਜਦੋਂ ਇੱਥੇ ਆਉਂਦੇ ਨੇ, ਵੇਖਦੇ ਨੇ, ਉਸ ਤੋਂ ਬਾਅਦ ਹਾਲਾਤ ਜਿਹੜੇ ਨੇ ਉਹ ਜ਼ਰੂਰ ਉਹਨਾਂ ਨੂੰ ਖਰਾਬ ਨਜ਼ਰ ਆਉਂਦੇ ਨੇ। ਸੋਨੂ ਨਾਲ ਗੱਲ ਕਰਦੇ ਹਾਂ। ਤੁਸੀਂ ਪ੍ਰੋਮਿਸ ਕਰਦੇ ਹੋ ਕਿ ਤੁਸੀਂ ਸਾਫ਼ ਕਰਵਾਓਗੇ ਜੀ ਇਸ ਚੀਜ਼ ਨੂੰ ਲੈ ਕੇ?
ਭਾਜੀ ਮੇਰਾ ਫਰਜ਼ ਆ, ਮੈਂ ਸ਼ੇਰੇ ਪੰਜਾਬ ਦਾ ਮੁਰੀਦ ਆ, ਬਹੁਤ ਕਰਜ਼ੇ ਆ ਉਹਦੇ ਸਾਡੀ ਕੌਮ ਤੇ।
ਹੂੰ
ਮੇਰੇ ਲਈ ਬਹੁਤ ਕਰਮਾਂ ਭਾਗਾਂ ਵਾਲਾ ਹੋਊਂਗਾ ਮੈਂ ਜੇ ਮੇਰੇ ਹਿੱਸੇ ਸੇਵਾ। ਮੈਂ ਤੇ ਉਹਨਾਂ ਨੂੰ ਕਿਹਾ ਵੀ ਮੈਨੂੰ ਲਿਖ ਕੇ ਦੇ ਦਿਓ, ਤੁਸੀਂ ਨਾ ਕਰੋ, ਮੇਰੇ ਕੋਲ ਜੋ ਕੁਛ ਹੈਗਾ ਮੈਂ ਵੇਚ ਕੇ ਲਾ ਦੂੰ, ਮੈਂ ਸਾਂਭ ਲੂੰ ਜਿੰਨੇ ਜੋਗਾ ਹੈਗਾ।
ਹੂੰ ਹੂੰ
ਕਰਨ ਤੇ ਸਹੀ ਕੁਛ, ਉਹ ਪੱਲਾ ਝਾੜ ਦਿੰਦੇ।
ਹੂੰ
ਜਦੋਂ ਮੈਂ ਜਾਂਦਾ, ਮੇਰੀਆਂ ਕਈ ਮੀਟਿੰਗਾਂ ਡੀਸੀ ਨਾਲ, ਕਾਰਪੋਰੇਸ਼ਨ ਦੇ ਕਮਿਸ਼ਨਰ ਨਾਲ ਹੋ ਗਈਆਂ, ਪੈਸੇ ਨਹੀਂ ਹੈਗੇ, ਸਮਾਰਟ ਸਿਟੀ 'ਚੋਂ ਆ ਜਾਣਗੇ।
ਹੂੰ
ਪਰ ਗੱਲ ਆ, ਦੁੱਖ ਲੱਗਦਾ ਕਿੱਡਾ ਕੁ ਕੰਮ ਆ। ਹੁਣ ਕਿਤੇ ਸੀਐਮ ਸਾਹਿਬ ਨੇ ਜਾਣਾ ਹੋਵੇ ਨਾ ਤੇ ਸੜਕਾਂ ਟੁੱਟੀਆਂ, ਮਿੰਟੋ ਮਿੰਟ ਜਾਲ ਵਿਛ ਜਾਂਦੇ ਸੜਕਾਂ ਬਣਨ ਦੇ, ਤੇ ਕਿਹੜੇ ਕਿਹੜੇ ਚਲਾਨ ਪੁਲਿਸ ਕੱਟਣ ਡਈ ਆ, ਕਾਰਪੋਰੇਸ਼ਨ ਕਿੰਨੇ ਕਿੰਨੇ ਟੈਕਸ ਲੈਣ ਡਈ ਆ, ਤੇ ਆ ਕਿੱਡਾ ਕੁ ਕੰਮ ਹੈ ਯਾਰ, ਦਸ ਬੰਦੇ ਨਹੀਂ ਲੱਗਣੇ।
ਹੂੰ
ਨਾ ਕਰਨਗੇ ਮੈਂ ਕਰਾ ਦੂੰਗਾ ਭਾਜੀ, ਸਾਰਾ ਘਾਹ ਘੂ ਵਢਾਊਂਗਾ, ਨਾ ਵਢਾਉਣਗੇ ਤੇ ਫਿਰ ਮੈਂ ਆਪ ਵਢਾ ਦੂੰਗਾ।
ਹੂੰ
ਇਹ 'ਚ ਕਿਹੜੀ ਗੱਲ ਆ, ਮੇਰਾ ਫਰਜ਼ ਆ।
ਬਿਲਕੁਲ,
ਇਹ ਗੁਰੂ ਰਾਮਦਾਸ ਦੀ ਨਗਰੀ ਆ ਔਰ ਮੇਰਾ ਫਰਜ਼ ਆ, ਤੁਹਾਡਾ ਵੀ ਫਰਜ਼ ਆ, ਤੁਸੀਂ ਆਪਣਾ ਫਰਜ਼ ਸਮਝਦੇ ਆਏ ਇੱਥੇ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਆ, ਅਸੀਂ ਜਿੰਨੇ ਜੋਗੇ ਹੈਗੇ ਆ ਨਾ ਇਸ ਨਗਰੀ ਦੇ ਵਿੱਚ ਕਰਮਾਂ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ, ਜੇ ਸਾਡੇ ਹਿੱਸੇ ਆਈ ਤੇ ਅਸੀਂ ਕਰਾਂਗੇ।
ਹਾਂ ਬਿਲਕੁਲ
ਤੁਸੀਂ ਮੇਰੇ ਨਾਲ ਆਇਓ, ਤੁਹਾਡੇ ਚੈਨਲ ਤੇ ਹੀ ਖਬਰ ਚਲਾਵਾਂਗੇ, ਸਾਫ਼ ਸਫਾਈ ਤੁਹਾਨੂੰ ਥੋੜੇ ਦਿਨਾਂ ਬਾਅਦ ਹੀ ਮਿਲੂਗੀ।
ਬਿਲਕੁਲ ਬਿਲਕੁਲ। ਇਹ ਪ੍ਰੋਮਿਸ ਜਿਹੜਾ ਹੈ ਹੁਣ ਸਰਬਜੀਤ ਸਿੰਘ ਸੋਨੂ ਜੰਡਿਆਲਾ ਵੱਲੋਂ ਕੀਤਾ ਗਿਆ ਕਿ ਇਸ ਉੱਤੇ ਸਰਵੀ ਜਿਹੜੀ ਸਾਫ਼ ਸਫਾਈ ਹੈ ਉਹ ਵੀ ਜ਼ਰੂਰ ਕਰਵਾਈ ਜਾਊਗੀ। ਲੇਕਿਨ ਕਿਤੇ ਨਾ ਕਿਤੇ ਹਰੇਕ ਸਿਆਸਤਦਾਨ ਦਾ ਫਰਜ਼ ਬਣਦਾ ਹੈ ਕਿ ਉਹ maharaja ranjit singh ਦੇ ਰਾਜ ਨੂੰ ਸਾਂਭਿਆ ਜਾ ਸਕੇ, ਜਿਹੜਾ ਉਸ ਵੇਲੇ ਉਹਨਾਂ ਵੱਲੋਂ ਜੋ ਵਿਰਾਸਤਾਂ ਬਣਾਈਆਂ ਗਈਆਂ ਸਨ ਉਸ ਨੂੰ ਲੈ ਕੇ। ਲੇਕਿਨ ਅਚਾਨਕ ਹੀ ਸਾਨੂੰ ਬਹੁਤ ਸਾਰੇ ਲੋਕਾਂ ਨੇ ਕੰਪਲੇਂਟ ਵੀ ਕੀਤੀ ਕਿ ਤੁਸੀਂ ਇਸ ਜਗ੍ਹਾ ਤੇ ਪਹੁੰਚ ਕੇ ਇਸ ਜਗ੍ਹਾ ਤੇ ਵਿਜ਼ਿਟ ਕੀਤੀ ਜਾਵੇ ਤਾਂ ਜੋ ਕਿ ਲੋਕਾਂ ਤੱਕ ਇਹ ਮੈਸੇਜ ਪਹੁੰਚ ਸਕੇ ਸਕੇ ਅਤੇ ਪ੍ਰਸ਼ਾਸਨ ਤੱਕ ਇਹ ਮੈਸੇਜ ਪਹੁੰਚ ਸਕੇ ਕਿ ਇਹ ਸਮ ਉਹ samar palace ਹੈ ਜਿਹੜਾ ਕਿ maharaja ranjit singh ਨੂੰ ਬਹੁਤ ਅਜੀਜ਼ ਸੀਗਾ। ਲੇਕਿਨ ਜੇਕਰ ਇਸ ਇਕੱਲੀ ਵਿਰਾਸਤ ਦੀ ਗੱਲ ਨਾ ਕੀਤੀ ਜਾਵੇ, ਬਿਲਕੁਲ ਨਜ਼ਦੀਕ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਹੋਰ ਵੀ ਇਤਿਹਾਸਿਕ ਪ੍ਰਾਪਰਟੀਆਂ ਨੇ, ਜਿਨ੍ਹਾਂ ਨੂੰ ਸਰਕਾਰ ਵੱਲੋਂ ਬਿਲਕੁਲ ਵੀ ਜਿਹੜਾ ਹੈ ਸਾਂਭਿਆ ਨਹੀਂ ਜਾ ਰਿਹਾ। ਬੇਸ਼ੱਕ ਬਹੁਤ ਵੱਡੇ ਵੱਡੇ ਲਾਈਟ ਐਂਡ ਸਾਊਂਡ ਦੇ ਪ੍ਰੋਗਰਾਮ ਦੀ ਕਲਪਨਾ ਇੱਥੇ ਕੀਤੀ ਜਾ ਰਹੀ ਹੈ ਕਿ ਵਧੀਆ ਵਧੀਆ ਪ੍ਰੋਗਰਾਮ ਜਿਹੜੇ ਨੇ ਉਹ ਕਰਵਾਏ ਜਾਣ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜ਼ਰੂਰ ਮ- ਬਦ ਤੋਂ ਬੱਤਰ ਇੱਥੇ ਨਜ਼ਰ ਆ ਰਹੇ ਨੇ ਔਰ ਮੱਛਰਾਂ ਦਾ ਘਰ ਬਣਦਾ ਹੋਇਆ ਨਜ਼ਰ ਆ ਰਿਹਾ ਔਰ ਬਹੁਤ ਸਾਰੇ ਲੋਕਾਂ ਨੂੰ ਇੱਥੋਂ ਬਿਮਾਰੀ ਵੀ ਜ਼ਰੂਰ ਹੁੰਦੀ ਹੋਈ ਨਜ਼ਰ ਆਵੇਗੀ। ਲੇਕਿਨ ਕਿਤੇ ਨਾ ਕਿਤੇ ਇਹ ਉਹ samar palace ਆ ਜੋ ਕਿ maharaja ranjit singh ਦਾ ਅਜ਼ੀਜ਼ ਸੀ, ਬਹੁਤ ਪਿਆਰਾ ਸੀ, ਲੇਕਿਨ ਹੁਣ ਇਸ ਦੇ ਹਾਲਾਤ ਜਿਹੜੇ ਨੇ ਉਹ ਛੱਪੜ ਤੋਂ ਘੱਟ ਨਜ਼ਰ ਨਹੀਂ ਆ ਰਹੇ। ਲੇਕਿਨ ਅਸੀਂ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜ਼ਰੂਰ ਅਪੀਲ ਕਰਾਂਗੇ ਕਿ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਹੈ ਇਸ ਦੀ ਸਫਾਈ ਜਿਹੜੀ ਹੈ ਉਹ ਕਰਵਾਈ ਜਾਵੇ, ਨਹੀਂ ਤਾਂ ਸਰਬਜੀਤ ਸਿੰਘ ਸੋਨੂ ਜੰਡਿਆਲਾ, ਜੋ ਕਿ ਇੱਕ ਸਮਾਜ ਸੇਵੀ ਵੀ ਨੇ, ਕਾਂਗਰਸੀ ਦੇ ਵੀ- ਕਾਂਗਰਸ ਦੇ ਵਿੱਚ ਵੀ ਚੰਗੀ ਪੈੜ ਰੱਖਦੇ ਨੇ, ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨਾਲ ਵੀ ਕਾਫੀ ਇਹਨਾਂ ਦਾ ਬੈਠ ਖਲੋਣ ਹੈ। ਦੂਸਰੇ ਪਾਸੇ ਇਹ ਓ ਬੀ ਸੀ ਦੇ ਪੰਜਾਬ ਪ੍ਰਧਾਨ ਵੀ ਨੇ। ਇਹਨਾਂ ਨੂੰ ਖੁਦ ਨੂੰ ਚਾਹੀਦਾ ਕਿ ਇਸ ਦੀ ਜਿਹੜੀ ਸਵਾ ਸਾਫ਼ ਸਫਾਈ ਹੈ ਉਹ ਜ਼ਰੂਰ ਕਰਵਾਈ ਜਾਵੇ, ਤਾਂ ਜੋ ਕਿ ਲੋਕਾਂ ਨੂੰ ਇੱਕ ਅਲੱਗ ਮੈਸੇਜ ਜਿਹੜਾ ਹੈ ਉਹ ਦਿੱਤਾ ਜਾਵੇ। ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਇਹ ਅਪੀਲ ਕਰਾਂਗੇ ਕਿ ਲਾਈਟ ਐਂਡ ਸਾਊਂਡ ਦੀ ਜਗ੍ਹਾ ਤੇ ਇਸ ਚੀਜ਼ਾਂ ਨੂੰ ਬਚਾਇਆ ਜਾ ਸਕੇ, ਤਾਂ ਜੋ ਕਿ ਪੰਜਾਬ ਦੀ ਵਿਰਾਸਤ ਜਿਹੜੀ ਹੈ ਔਰ maharaja ranjit singh ਦੇ ਰਾਜ ਨੂੰ ਹਮੇਸ਼ਾ ਲੋਕ ਅਤੇ ਬੱਚੇ ਜਿਹੜੇ ਨੇ ਉਹ ਯਾਦ ਰੱਖ ਸਕਣ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, amritsar ਸਾਹਿਬ।